Jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਰਵਨੀਤ ਬਿੱਟੂ ਅੱਜ ਪੰਜਾਬ ਵਿਧਾਨ ਸਭਾ ਦਾ ਇਜਲਾਸ ਦੇਖਣ ਪਹੁੰਚੇ ਸਨ, ਤਾਂ ਇਸ ਵੇਲੇ ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਾਂਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣੀ ਲਗਾਤਾਰ ਇਹ ਕਹਿੰਦੇ ਨਜ਼ਰ ਆ ਰਹੇ ਸੀ ਕਿ ਪੰਜਾਬ ਨੂੰ ਜੋ ਪੈਸਾ ਦਿੱਤਾ ਗਿਆ ਕੇਂਦਰ ਸਰਕਾਰ ਵੱਲੋਂ, ਕਿਤੇ ਨਾ ਕਿਤੇ ਉਹ ਘੱਟ ਹੈਗਾ। ਤਾਂ ਅੱਜ ਉਹ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਵੀ ਕਰਨ ਜਾ। ਬਿੱਟੂ ਜੀ ਸਾਡੇ ਨਾਲ ਨੇ। ਬਿੱਟੂ ਜੀ, ਅੱਜ ਤੁਸੀਂ ਸੈਸ਼ਨ ਦੇਖਣ ਪਹੁੰਚੇ ਹੋ, ਸੀਐਮ ਸਾਹਿਬ ਕੱਲ ਅਮਿਤ ਸ਼ਾਹ ਹੁਣਾਂ ਨਾਲ ਵੀ ਮੁਲਾਕਾਤ ਕਰਨ ਜਾ ਰਹੇ।
ਇਹੀ ਮੈਂ ਕਹਿਣ ਆਇਆ ਸੀ ਵੀ ਤੁਸੀਂ ਕਿਉਂ ਝੂਠ ਪ੍ਰਚਾਰ ਕਰਦੇ ਹੋ ਬਈ, ਕਿਉਂ ਗੁੰਮਰਾਹ ਕਰਦੇ ਹੋ? ਜਦੋਂ ਤੁਹਾਨੂੰ PM ਸਾਹਿਬ ਦੇ ਵੱਲੋਂ ਇਹ ਕਿਹਾ ਗਿਆ ਏ ਵੀ ਸਾਰਾ ਜਿਹੜਾ ਇਹ ਡਿਜ਼ਾਸਟਰ ਮੈਨੇਜਮੈਂਟ ਆ, ਹੜ੍ਹਾਂ ਦਾ ਕੰਮ ਆ, ਕੁਦਰਤੀ ਆਫਤਾਂ ਦਾ ਕੰਮ ਆ, ਹੋਮ ਮਿਨਿਸਟਰੀ ਡੀਲ ਕਰਦੀ ਆ, ਤੇ ਉਹਨਾਂ ਨੇ ਟੀਮਾਂ ਭੇਜ ਕੇ ਸਾਰੀਆਂ ਰਿਪੋਰਟਾਂ ਤਿਆਰ ਕੀਤੀਆਂ ਹੋਈਆਂ। ਉਹਨਾਂ ਨੂੰ ਰਿਪੋਰਟ ਹੈ ਜਿਹੜੀ ਉਹਨਾਂ ਦੀ ਤੇ ਤੁਹਾਡੀ ਰਿਪੋਰਟ ਆ ਜਿਹੜੀ ਤੁਹਾਨੂੰ ਡੀਸੀਆਂ ਵੱਲੋਂ ਚੀਫ ਸੈਕਟਰੀ ਨੇ ਦਿੱਤੀ ਆ, ਉਹ ਰਿਪੋਰਟ ਜਾ ਕੇ ਦਿਓ ਤੇ ਜਾ ਕੇ ਉੱਥੇ ਆਪਣਾ ਫੈਸਲਾ ਕਰੋ। ਪ੍ਰਾਈਮ ਮਿਨਿਸਟਰ ਨੂੰ ਉਦੋਂ ਬਾਅਦ ਮਿਲਣਾ ਹੈ, ਪਹਿਲਾਂ ਕੋਈ ਕੜੀ ਹੁੰਦੀ ਆ ਨਾ। ਇਸ ਕਰਕੇ ਤੁਸੀਂ ਜਿੱਦਣ ਪ੍ਰਾਈਮ ਮਿਨਿਸਟਰ ਆਏ ਸੀ ਕਿੱਥੇ ਸੀ? ਉਦੋਂ ਕਿਉਂ ਨਹੀਂ ਮਿਲੇ? ਕਿਸੇ ਤੁਹਾਡੇ ਮਿਨਿਸਟਰ ਨੇ ਗੱਲ ਨਹੀਂ ਕੀਤੀ, ਉਲਟਾ ਕੇ ਹਿੰਦੀ ਪੰਜਾਬੀ ਦੀ ਗੱਲ ਕਰਤੀ। ਕਿਉਂ ਨਾ ਤੁਹਾਡਾ ਫਾਈਨਾਂਸ ਮਿਨਿਸਟਰ ਮਿਲਿਆ ਉਦੋਂ ਪ੍ਰਾਈਮ ਮਿਨਿਸਟਰ ਨੂੰ ਜੀ? ਕਿਉਂ ਨਾ ਕੱਲੀ? ਕਿਉਂਕਿ ਤੁਸੀਂ ਆਹ ਡਰਾਮਾ ਰਚਨਾ ਸੀ ਉਰੇ ਵਿਧਾਨ ਸਭਾ ਦੇ ਵਿੱਚ, ਉਹਨਾਂ ਦੇ ਖਿਲਾਫ ਮਤਾ ਲਿਆਉਣਾ ਸੀ। ਤੁਹਾਡੇ ਪ੍ਰਧਾਨ ਅਮਨ ਅਰੋੜਾ ਜੀ ਵੀ ਗੱਲ ਕਰ ਸਕਦੇ, ਕਿਉਂ ਨਹੀਂ ਕੀਤੀ ਉਦੋਂ ਗੱਲ ਬਈ? ਇਸ ਕਰਕੇ ਗੱਲਾਂ ਨੇ ਕਹਿਣ ਦੀਆਂ, ਪਰ ਅਸੀਂ ਇਹ ਕਲੇਸ਼ ਨਹੀਂ ਪਾਉਣਾ। ਨਾਲ ਖੜੇ ਆ, ਪੰਜਾਬ ਨੂੰ ਖੜਾ ਕਰਨਾ ਹੈ। ਉਹਨਾਂ ਨੇ ਆਪ ਮੰਨ ਲਿਆ ਵੀ ਪੰਜਾਬੀ ਦੁਨੀਆ 'ਚ ਵੀ ਤਰੱਕੀ ਕਰ ਰਹੇ, ਹਰ ਸੂਬੇ 'ਚ ਵੀ ਤਰੱਕੀ ਕਰ ਰਹੇ ਆ, ਹਰ ਦੇਸ਼ ਦੇ ਕੋਨੇ ਤੇ ਪੰਜਾਬੀ ਤਰੱਕੀ ਕਰ ਰਹੇ। ਪੰਜਾਬ ਦੇ ਵਿੱਚ ਪੰਜਾਬੀ ਕਿਉਂ ਨਹੀਂ ਤਰੱਕੀ ਕਰ ਰਿਹਾ? ਕਿਉਂਕਿ ਤੁਹਾਡੀ ਸਰਕਾਰ ਆ, ਤੁਸੀਂ ਫਲੋਰ ਆਫ ਹਾਊਸ ਦੇ ਆਪ ਮੰਨ ਲਈ, ਤੁਸੀਂ ਫੇਲ ਹੋ ਗਏ, ਨਾਕਾਮ ਹੋ ਗਏ।
ਪਰ ਐਸਡੀਆਰਐਫ ਦੇ ਨੋਰਮਸ ਬਦਲਣੇ ਚਾਹੀਦੇ ਨੇ, ਤੁਸੀਂ ਵੀ ਇਹ ਗੱਲ ਕਰੋਗੇ?
ਮੈਂ ਕਹਿੰਦਾ ਜੀ ਸਪੈਸ਼ਲ ਪੈਕੇਜ ਜਦੋਂ ਹੋ ਜਾਣਾ ਹੈ, ਉਹ ਸਭ ਨੋਰਮ ਇਹਨਾਂ ਨੇ ਆਪ ਕਿਹਾ ਵੀ ਜਦੋਂ ਉਹ ਨੋਰਮਸ ਆ ਜਾਣਗੇ ਫਿਰ 8500 ਰੁਪਇਆ ਦਿੱਤਾ ਜਾਊਗਾ, ਤੇ ਉਹ ਨੋਰਮਸ ਜਿਹੜੇ ਬਾਕੀ ਉਹ ਹੋਮ ਮਿਨਿਸਟਰੀ ਬਦਲ ਸਕਦੇ ਆ, ਹੋਮ ਮਿਨਿਸਟਰੀ ਹੀ ਬਦਲ ਸਕਦੀ ਆ।
ਕਹਿੰਦੇ ਬੀਜੇਪੀ ਨੇ ਅੱਜ ਨਕਲੀ ਵਿਧਾਨ ਸਭਾ ਲਾਈ, ਆਉਣ ਵਾਲੇ ਸਮੇਂ 'ਚ ਨਕਲੀ ਪਾਰਲੀਮੈਂਟ ਵੀ ਲਾਣੀ ਪਏਗੀ। ਸੀਐਮ ਸਾਹਿਬ, ਤੁਸੀਂ ਅੰਦਰ ਸੀ।
ਇਹ ਅਸਲੀ ਅਸਲੀ ਲੱਗੂਗੀ। ਅੱਜ ਤਾਂ ਅਸੀਂ ਲੋਕਾਂ ਦੀ ਗੱਲ ਬਾਹਰ ਕਰ ਰਹੇ ਹਾਂ ਨਾ, ਇਹ 27 ਤੋਂ ਬਾਅਦ ਅੰਦਰ ਹੋਊਗੀ।
ਤਾਂ ਇਹ ਰਵਨੀਤ ਬਿੱਟੂ ਸਨ, ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਆਉਣ ਵਾਲੀ 2027 ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਵਿੱਚ ਅਸਲੀ ਜੋ ਵਿਧਾਨ ਸਭਾ ਲੱਗੇਗੀ ਉਹ ਪੰਜਾਬ ਬੀਜੇਪੀ ਲਗਾਵੇਗੀ। ਤਾਂ ਹੁਣ ਵੇਖਣਾ ਹੋਵੇਗਾ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਪੰਜਾਬ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆਏ ਕਿ ਬੀਜੇਪੀ ਸਮਾਂ ਨਹੀਂ ਦੇ ਰਹੀ ਸੀ ਜਾਂ PM ਮੋਦੀ ਦੇ ਨਾਲ ਮੁਲਾਕਾਤ ਨਹੀਂ ਹੋ ਪਾ ਰਹੀ ਸੀ, ਤਾਂ ਰਵਨੀਤ ਬਿੱਟੂ ਸਾਫ਼ ਤੌਰ ਤੇ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਅੱਜ ਵਿਧਾਨ ਸਭਾ ਦੇ ਵਿੱਚ ਇਸ ਲਈ ਹੀ ਪਹੁੰਚੇ ਸਨ ਕਿ ਕੱਲ ਅਮਿਤ ਸ਼ਾਹ ਉਹਨਾਂ ਦੇ ਨਾਲ ਮੁੱਖ ਮੰਤਰੀ ਦੀ ਮੀਟਿੰਗ ਹੈ ਤੇ ਪਹਿਲਾਂ ਡਾਟਾ ਹੋਮ ਮਿਨਿਸਟਰ ਨੂੰ ਦੇਣਾ ਪਵੇਗਾ, ਉਸ ਤੋਂ ਬਾਅਦ ਮੁਲਾਕਾਤ, ਜੋ ਪ੍ਰੋਟੋਕਾਲ ਹੈਗਾ ਉਸ ਤੋਂ ਬਾਅਦ ਹੀ PM ਨੂੰ ਮਿਲਿਆ ਜਾ ਸਕਦਾ ਹੈਗਾ। ਸਾਫ਼ ਤੌਰ ਤੇ ਪੰਜਾਬ ਦੇ ਵਿੱਚ ਸਿਆਸਤ ਹੋਰ ਤੇਜ਼ ਹੋ ਰਹੀ ਹੈਗੀ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਫਲੱਡ ਆਏ। ਹਾਲਾਂਕਿ ਮੁੱਖ ਮੰਤਰੀ ਪੰਜਾਬ ਅੱਜ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆਏ ਕਿ ਐਸਡੀਆਰਐਫ ਦੇ ਨੋਰਮਸ ਬਦਲਣ ਦੀ ਜ਼ਰੂਰਤ ਹੈ ਤੇ ਉਹ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰ ਰਹੇ ਨੇ ਤੇ ਇਸ ਮਸਲੇ ਨੂੰ ਵੀ ਉੱਥੇ ਚੁੱਕਣਗੇ। ਵਿਧਾਨ ਸਭਾ ਤੋਂ ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ jagbani ਲਈ ਵਰੁਣ ਭੱਟ।